ਸਰਹਿੰਦ ਤੇ ਖੁਦ ਇਹਨੇ ਮੈਨੂੰ ਆਪ ਕਿਹਾ ਵੀ ਬਚਨ ਸਿੰਘ ਦਿਆ ਮੁੰਡਿਆ, ਮੈਨੂੰ ਸੂਬਾ ਸਰਹਿੰਦ ਕਹਿੰਦੇ ਆ, ਮੈਂ ਤੈਨੂੰ ਛੱਡਣਾ ਨਹੀਂਗਾ।
ਹੂੰ। ਜਦੋਂ ਇਹ ਨਾਂ ਤੁਹਾਡੇ ਕੰਨਾਂ ਦੇ ਵਿੱਚ ਪੈਂਦਾ ਤਾਂ ਕੀ ਚੇਤੇ ਆਉਂਦਾ ਤੁਹਾਨੂੰ?
ਵੇਖੋ ਜੀ, ਇਹ ਤੇ ਸਵੇਰੇ ਸਵਖਤੇ ਜਦੋਂ ਸੌਂ ਕੇ ਉੱਠੀਦਾ ਵਾ ਤੇ ਜਦੋਂ ਇਹ ਲੱਤਾਂ ਭਾਰ ਨਹੀਂ ਝੱਲਦੀਆਂ, ਤੁਰਿਆ ਨਹੀਂ ਜਾਂਦਾ, ਤੇ ਇਹੋ ਮਹਾਰਾਜ ਅਗਾੜੀ ਅਰਦਾਸ ਕਰੀਦੀ ਸੀ ਕਿ ਸੂਬਾ ਤੇਰਾ ਬੇੜਾ ਗਰਕ ਹੋ ਜੇ।
ਹੂੰ।
ਹਾਂਜੀ, ਜੋ ਇਹਨੇ ਹਾਲਾਤ ਕੀਤੇ ਆ ਮੇਰੇ ਨਾਲ, ਕੀਤਾ ਧੱਕਾ ਕੀਤਾ, ਤੇ ਜਦੋਂ ਸਵੇਰੇ ਦਰਦਾਂ ਹੁੰਦੀਆਂ, ਜਦੋਂ ਪੈਰ ਨਹੀਂ ਪੁੱਟਿਆ ਜਾਂਦਾ, ਇਹੋ ਹੀ ਅਰਦਾਸ ਹੁੰਦੀ ਸੀ ਵੀ ਮਹਾਰਾਜ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਇਹਦਾ ਬੇੜਾ ਗਰਕ ਕਰੀ, ਇਹ ਕਿਤੇ ਕੀੜੇ ਪੈ ਕੇ ਮਰੇ।
ਹੂੰ। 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 ਹੂੰ।
ਹਾਂਜੀ,
ਜਦੋਂ ਸੂਬਾ ਸਿੰਘ ਦੇ ਨਾਲ ਪਹਿਲੀ ਵਾਰੀ ਤੁਹਾਡਾ ਸਾਹਮਣਾ ਹੋਇਆ, ਇਹ ਕਦੋਂ ਦੀ ਗੱਲ ਹੈ, ਕਿਵੇਂ ਤੁਹਾਨੂੰ ਸੂਬਾ ਸਿੰਘ ਨੇ ਚੱਕਿਆ?
ਇਹ ਜੀ ਬਾਨਵੇਂ ਤਰਿਆਨਵੇਂ ਦੀ ਗੱਲ ਆ। ਉਦੋਂ ਮਾਸਟਰ ਜਗੀਰ ਸਿੰਘ ਖਡੂਰ ਸਾਹਿਬ ਵਾਲੇ ਟਰਾਂਸਪੋਰਟ ਮੰਤਰੀ ਸੀ ਤੇ ਇਹਨੂੰ ਵੈਰੋਵਾਲ ਥਾਣੇ ਦੇ ਵਿੱਚ ਇਹ ਇੰਸਪੈਕਟਰ ਲੱਗਾ ਸੀ ਸੂਬਾ ਸਿੰਘ।
ਅੱਛਾ।
ਤੇ ਇਹ ਜ਼ਿਆਦਾ ਇਹਨੇ ਇੱਥੇ ਇਹ ਆਪਣਾ ਜਮੂਰਾਂ ਦੇ ਨਾਲ ਲੋਕਾਂ ਨੂੰ ਤੋੜਨਾ ਜ਼ਿਆਦਾ, ਬਹੁਤਾ ਜ਼ਿਆਦਾ ਇਹਨੇ ਸਖਤੀ ਕਰਨੀ। ਤੇ ਫਿਰ ਇਹ ਇੱਥੇ ਵੈਰੋਵਾਲ ਜਿਹੜਾ ਥਾਣਾ ਉਹ ਇਹ ਪਿੰਡ ਦੇ ਵਿੱਚ ਹੀ, ਤੇ ਲੋਕਾਂ ਨੂੰ ਕਿਲਕਾਂ ਸੁਣਨੀਆਂ, ਲੋਕਾਂ ਨੂੰ ਜਦੋਂ ਜ਼ਿਆਦਾ ਇਹਨੇ ਤੰਗ ਕਰਨਾ, ਤੇ ਇਹ ਥਾਣਾ ਫਿਰ ਚੁੱਕ ਕੇ ਤੇ ਇੱਥੇ ਖਡੂਰ ਸਾਹਿਬ ਮੰਡੀ ਦੇ ਵਿੱਚ ਲੈ ਗਿਆ।
ਹੂੰ। ਅੱਛਾ।
ਮੰਡੀ ਦੇ ਵਿੱਚ ਖੜ ਕੇ ਤੇ ਇਹਨੇ ਮੈਨੂੰ ਇੱਥੋਂ ਪਿੰਡੋਂ ਲੈ ਗਿਆ ਚੁੱਕ ਕੇ, ਤੇ ਜਾਂਦਿਆਂ ਸਾਰ ਹੀ ਇਹਨੇ ਮੇਰੇ ਕੱਪੜੇ ਸਾਰੇ ਲਾਹ ਕੇ ਤੇ ਇਹਨੇ ਮੈਨੂੰ ਉਸੇ ਵੇਲੇ ਟੰਗਤਾ ਵਾ, ਰੱਸਾ ਪਾ ਕੇ ਟੰਗਤਾ, ਤੇ ਟੰਗ ਕੇ ਮੇਰਾ ਜੂੜਾ ਉੱਪਰ ਲਾਤਾ ਇਹਨੇ ਛੱਤ ਦੇ ਨਾਲ, ਤੇ ਆਪ ਕੁਰਸੀਆਂ ਡਾਹ ਕੇ ਬਹਿ ਗਏ ਆ।
ਹੂੰ। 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 ਹੂੰ।
ਤੇ ਬ ਫਿਰ ਇਹਨਾਂ ਨੇ ਬੜਾ ਚਿਰ ਮੇਰੇ ਕੋਲ ਪੁੱਛਗਿੱਛ ਕਰਦੇ ਰਹੇ ਆ। ਮੈਂ ਕਿਹਾ ਮੈਂ ਤੇ ਇੱਕ ਆਪਣਾ ਘਰ ਦਾ ਘਰੇਲੂ ਕੰਮ ਕਰਦਾ, ਕੋਈ ਇਹੋ ਜਿਹੀ ਗੱਲ ਹੈ ਨਹੀਂ।
ਹੂੰ।
ਤੇ ਫਿਰ ਕਹਿੰਦੇ ਇਹਨੇ ਮੰਨਣਾ ਨਹੀਂ ਗਾ। ਫਿਰ ਠਾਂ ਲਾਹ ਕੇ ਫਿਰ ਇਹਨਾਂ ਨੇ ਚਾਰ ਪੰਜ ਫੁੱਟ ਦਾ ਪੈਪ ਲਿਆਂਦਾ ਲੋਹੇ ਦਾ, ਉਹਦਾ ਕੋਈ ਚਾਲੀ ਕਿਲੋ ਵਜਨ ਤੋਂ ਵੱਧ ਹੀ ਹੋਊਗਾ, ਤੇ ਮੇਰਾ ਆਪਣਾ ਹੀ ਉਦੋਂ ਵਜਨ ਜਿਹੜਾ ਮੈਂ ਮੁੰਡਾ ਖੁੰਡਾ ਹਾਂ ਕੋਈ ਪਚਾਨਵੇਂ ਕੁਇੰਟਲ ਦੇ ਲਾ- ਲਾਗੇ ਸੀ, ਨੱਬੇ ਪਚਾਨਵੇਂ ਕਿਲੋ।
ਹੂੰ। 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 ਠੀਕ ਹੈ।
ਉਦੋਂ ਇਹਨਾਂ ਨੇ ਮੈਨੂੰ ਫਿਰ ਥੱਲੇ ਕਰਕੇ ਮੇਰੇ ਪੈਰਾਂ ਨੂੰ ਮੇਰਾ ਪਰਨਾ ਪਾ ਕੇ ਤੇ ਮੇਰੀਆਂ ਲੱਤਾਂ ਦੇ ਵਿੱਚ ਉਹ ਪੈਪ ਰੱਖਿਆ।
ਹੂੰ।
ਪੈਪ ਰੱਖ ਕੇ ਫਿਰ ਮੈਨੂੰ ਖਿੱਚ ਕੇ ਉੱਥੇ ਹੀ ਖੜਿਆ ਤਾਂ।
ਅੱਛਾ।
ਤੇ ਉਦੋਂ ਫਿਰ ਜਦੋਂ ਫਿਰ ਉੱਥੇ ਇੰਨੀ ਮੇਰੇ ਸਰੀਰ ਨੂੰ ਖਿੱਚ ਪਈ ਵੀ ਜਦੋਂ ਭਾਰ ਹੀ ਡੇਢ ਕੁਇੰਟਲ ਬਣ ਗਿਆ, ਤੇ ਮੇਰੇ ਆਪਣੀ ਛਾਤੀ ਦੇ ਵਿੱਚੋਂ ਇੱਥੋਂ ਜਿੱਦਾਂ ਪੈਪ ਪਾਣੀ ਦੇ ਬੁਲਬੁਲੇ ਇਸ ਤਰ੍ਹਾਂ ਇੱਥੋਂ ਖੂਨ ਵਗਣ ਡਿਆ ਪਿਆ ਆਪਣੀ ਛਾਤੀ ਦੇ ਵਿੱਚੋਂ ਹੀ, ਸਰੀਰ ਦੇ ਵਿੱਚੋਂ।
ਹੂੰ। ਤੁਹਾਡੇ ਸਰੀਰ ਚੋਂ?
ਹਾਂਜੀ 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 ਹਾਂਜੀ।
ਹੂੰ।
ਤੇ
ਤੋ ਤੋ ਤੁਹਾਨੂੰ ਖੜਿਆ ਕਿਉਂ ਸੀਗਾ ਘਰੋਂ?
ਘਰੋਂ ਚੁੱਕ ਕੇ ਬਸ ਮੈਂ ਤੇ ਇੱਥੇ ਆਪਣਾ ਘਰ ਦਾ ਕੰਮ ਕਰਨ ਡਿਆ, ਗੱਡੀਆਂ ਆਈਆਂ ਚੁੱਕ ਕੇ ਲੈ ਗਈਆਂ ਬਸ।
ਹੂੰ।
ਹਾਂਜੀ, ਨਹੀਂ ਨਹੀਂ ਕੋਈ ਪਤਾ ਨਹੀਂ।
ਕੋਈ ਤੁਹਾਨੂੰ ਪਤਾ ਨਹੀਂ ਕਿ ਕਿਉਂ ਲੈ ਕੇ ਚੱਲੇ ਨੇ?
ਹਾਂਜੀ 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 ਤੇ
ਅੱਛਾ। ਫਿਰ ਸਿੱਧਾ ਜਾ ਕੇ ਜਦੋਂ ਥਾਣੇ ਤੁਹਾਨੂੰ ਖੜਿਆ, ਤੁਹਾਡੇ ਨੂੰ ਕੋਈ ਪੁੱਛਗਿੱਛ ਕੀਤੀ, ਤੁਹਾਨੂੰ ਕੁਝ ਕਿਹਾ ਜਾਂ ਤੁਹਾਡੇ ਤੋਂ ਬਕਾਉਣ ਦੀ ਕੋਸ਼ਿਸ਼ ਕੀਤੀ ਕੁਝ?
ਹਾਂ ਹਾਂਜੀ ਹਾਂਜੀ ਮੈਨੂੰ ਕਹਿੰਦਾ ਕਿ ਤੁਹਾਡੇ ਵੱਲ ਕੋਈ ਮੁੰਡੇ ਆਉਂਦੇ ਆ, ਕਿਸ ਤਰ੍ਹਾਂ ਕਿਹੜੇ ਹਥਿਆਰ ਹੁੰਦੇ ਆ ਉਹਨਾਂ ਕੋਲ, ਕਿਵੇਂ ਦੀ ਜਾਂਦੇ ਆ, ਕਿਵੇਂ ਦੀ ਲੰਘਦੇ ਆ, ਇੱਦਾਂ ਕੋਈ।
ਹੂੰ। ਹੂੰ। ਹੂੰ।
ਮੈਂ ਕਿਹਾ ਮੈਨੂੰ ਤਾਂ ਕੋਈ ਪਤਾ ਨਹੀਂ, ਜੇ ਲੰਘਦੇ ਆ ਤੇ ਉਹ ਸਾਰੇ ਸਾਰੇ ਨੂੰ ਪਤਾ ਉਦੋਂ ਵੀ ਖਾੜਕੂ ਸਿੰਘ ਹੈਗੇ ਸੀ ਤੇ ਚਲੋ ਲੰਘਦੇ ਸੀ, ਉਹਨਾਂ 'ਚ ਉਹਨਾਂ ਨੂੰ ਵੀ ਨਹੀਂ ਕੋਈ ਰੋਕ ਸਕਦਾ ਸੀ ਕਿਤੇ ਕੋਈ। ਹਾਂਜੀ, ਤੇ ਇਹ ਬਹੁਤ ਧੱਕਾ ਕੀਤਾ ਮੇਰੇ ਨਾਲ ਉਹਨੇ।
ਹੂੰ। ਇਹ ਥਾਣਾ ਵੈਰੋਵਾਲ ਬਣਾਇਆ ਹੁੰਦਾ ਸੀਗਾ ਉਦੋਂ ਇੱਥੇ?
ਜਦੋਂ ਉਹ ਚੀਜ਼ ਮੇਰੇ ਖੂਨ ਆਪ ਇਸ ਤਰ੍ਹਾਂ ਨਿਕਲਣ ਡਿਆ ਪਿਆ ਵਾ, ਫਿਰ ਮੈਨੂੰ ਥੱਲੇ ਲਾ ਕੇ ਇਹਨਾਂ ਨੇ ਕਾਟ 'ਚ ਲੱਤ ਦੇ ਕੇ ਫਿਰ ਘੜੀ ਦੋ ਚਾਰ ਘੰਟੇ ਮੈਨੂੰ ਉੱਥੇ ਲੰਮਾ ਪੈਣ ਦਿੱਤਾ।
ਹੂੰ ਹੂੰ
ਫਿਰ ਆਏ ਤਿੰਨ ਚਾਰ ਮੁਲਾਜ਼ਮ, ਫਿਰ ਮੇਰੇ ਇੱਥੇ ਬਾਹਾਂ ਦੋਵਾਂ ਮੋਢਿਆਂ ਤੋਂ ਫੜ ਕੇ ਹੌਲੀ ਹੌਲੀ ਮੈਨੂੰ ਉੱਥੇ ਲੈ ਕੇ ਤੋਰ ਕੇ ਇਹਦੇ ਦਫ਼ਤਰ ਦੇ ਵਿੱਚ ਦਫ਼ਤਰ ਦੇ ਵਿੱਚ ਖੜ ਕੇ ਤੇ ਇਹ ਬੈਠਾ ਸੀ ਕੁਰਸੀ ਦੇ ਉੱਤੇ।
ਹੂੰ ਅੱਛਾ।
ਉਹਨਾਂ ਨੇ ਮਹਿੰਦਰ ਸਿੰਘ ਹੌਲਦਾਰ ਸੀ,
ਹੂੰ
ਰਤਨ ਸਿੰਘ ਹੀ ਰਾਮ ਦਵਾਲੀ ਦਾ ਮੁੰਡਾ, ਹੋਰ ਏ ਐਸ I ਹੀ ਜਗੀਰ ਸਿੰਘ ਹੀ, ਸੁਖਵੰਤ ਸਿੰਘ ਹੀ।
ਅੱਛਾ। ਹੂੰ ਹੂੰ
ਇਹਨਾਂ ਨੇ ਮੈਨੂੰ ਜਾ ਕੇ ਫਿਰ ਸਾਰੇ ਕੱਪੜੇ ਮੇਰੇ ਫੇਰ ਲਾ ਦਿੱਤੇ ਉੱਥੇ ਉਹਦੇ ਸੂਬੇ ਦੇ ਦਫ਼ਤਰ ਦੇ ਵਿੱਚ।
ਅੱਛਾ। ਹੂੰ
ਫਿਰ ਇਹਨਾਂ ਨੇ ਮੈਨੂੰ ਭੋਏ ਬਾਲ ਕੇ ਤੇ ਮੇਰੀਆਂ ਸਿੱਧੀਆਂ ਲੱਤਾਂ ਕਰਾਤੀਆਂ।
ਹੂੰ
ਮੇਰੇ ਇੱਥੇ ਇਹਨਾਂ ਨੇ ਪਰਨਾ ਪਾਇਆ, ਪਰਨਾ ਪਾ ਕੇ ਤੇ ਉਹ ਜਿਹੜਾ ਮਹਿੰਦਰ ਸਿੰਘ ਹੌਲਦਾਰ ਸੀ ਉਹਨੇ ਪਿੱਛੇ ਪੈਰ ਅੜਾ ਕੇ ਪਰਨੇ ਦੇ ਵਿੱਚ ਭਾਰ ਪਾ ਕੇ ਤੇ ਮੇਰੇ ਮੋਢਿਆਂ ਦੇ ਉੱਤੇ ਪੂਰਾ ਭਾਰ ਪਾ ਕੇ ਰੱਖਿਆ।
ਹੂੰ ਹੂੰ ਅੱਛਾ।
ਦੋ ਜਣਿਆਂ ਨੇ ਮੈਨੂੰ ਇੱਦਾਂ ਬਾਹਾਂ ਤੋਂ ਫੜਿਆ ਘੁੱਟ ਕੇ, ਦੋ ਜਣਿਆਂ ਨੇ ਲੱਤਾਂ ਤੋਂ ਫੜ ਕੇ ਤੇ ਲੱਤਾਂ ਨੂੰ ਜਿੱਦਾਂ ਘੜੀ ਦੀ ਸੂਈ ਤੁਰਦੀ ਆ ਨਾ, ਐਂ ਕਰਕੇ ਐਂ ਹੌਲੀ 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 ਕਰਕੇ ਫਿਰ ਜਦੋਂ ਮੇਰੀਆਂ ਲੱਤਾਂ ਇਸ ਤਰ੍ਹਾਂ ਇਸ ਤਰ੍ਹਾਂ ਇੱਧਰ ਲੈ ਗਏ ਸਿੱਧੀਆਂ ਹੀ, ਤੇ ਉਦੋਂ ਜਾਂ ਮਹਾਰਾਜ ਨੂੰ ਪਤਾ ਜਾਂ ਮੈਨੂੰ ਪਤਾ ਵੀ ਉਦੋਂ ਇੱਕ ਤਰ੍ਹਾਂ ਐਂ ਮੰਡੀ ਪੂਰੀ ਖਡੂਰ ਸਾਹਿਬ ਵਾਲੀ ਇੱਦਾਂ ਜਿੱਦਾਂ ਐਂ ਕਰਾਂ ਬਿਲਡਿੰਗਾਂ ਕੰਬ ਜਾਂਦੀਆਂ, ਇੱਦਾਂ ਹੋਇਆ।
ਹੂੰ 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 ਕਿੰਨੇ ਦਿਨ ਰੱਖਿਆ ਤੁਹਾਨੂੰ ਇਹਨਾਂ ਨੇ?
ਹਾਂਜੀ ਹਾਂਜੀ ਹਾਂਜੀ। ਮੈਨੂੰ ਰੱਖਿਆ ਦਸ ਕੁ ਦਿਨ ਇਹਨੇ। ਮਾਤਾ ਸੀ ਬਜ਼ੁਰਗ, ਤੇ ਹਿਸਾਬ ਲਾ ਲਓ ਵੀ ਉਹਨੂੰ ਇਹਨੇ ਸਾਡੇ ਵਾਂਗੂ ਉਹਦੇ ਕੱਪੜੇ ਲਾਹ ਕੇ ਤੇ ਉਹਨੂੰ ਵਾਲਾਂ ਤੋਂ ਫੜ ਕੇ ਧੂਈ ਫਿਰਦਾ ਸੀ, ਛਡਾਵੇ ਉਹਨੂੰ ਕੌਣ?
ਹੂੰ ਮਾ ਮਾਤਾ ਦੇ ਵੀ ਕੱਪੜੇ ਲਵਾਤੇ ਸਾਰੇ?
ਮਾਤਾ ਨੂੰ, ਮਾਤਾ ਨੂੰ, ਮਾਤਾ ਦੇ ਵੀ। ਹਾਂਜੀ ਹਾਂਜੀ।
ਅੱਛਾ।
ਉਹਨੂੰ ਇਹ ਗੱਲ ਕਹਿੰਦਾ ਸੀ ਕਿ ਦੱਸ ਤੇਰਾ ਮੁੰਡਾ ਕਦੋਂ ਘਰ ਆਉਂਦਾ, ਕਿੱਥੇ ਆ, ਤੈਨੂੰ ਤੈਨੂੰ ਮਿਲਣ ਨੂੰ ਆਉਂਦਾ।
ਹੂੰ ਹੂੰ
ਉਹ ਕਹਿੰਦੀ ਸੀ ਵੀ ਉਹ ਕਦੀ ਆਇਆ ਹੀ ਨਹੀਂਗਾ।
ਹਾਂ।
ਹਾਂਜੀ।
ਅੱਛਾ।
ਇਹਨੇ ਕੋਹ ਕੋਹ ਕੇ ਉਹ ਉਹ ਬਜ਼ੁਰਗ ਜਿਹੜੀ ਮਾਤਾ ਸੀ ਉਹਨੂੰ ਮਾਰਿਆ ਇਹਨੇ।
ਜਿਵੇਂ ਇਹ ਤੋਂ ਪਹਿਲਾਂ ਤੁਸੀਂ ਸੂਬਾ ਸਿੰਘ ਦਾ ਨਾਂ ਸੁਣਿਆ ਸੀਗਾ ਕਿ ਇਹ ਕੁਝ ਕਰ ਰਿਹਾ ਇਹ?
ਸੁਣਿਆ ਹੈਗਾ ਸੀ ਜੀ ਇਹ ਤੇ ਜਿਹੜੇ ਰਸਤੇ ਥਾਣੀ ਇੱਥੇ ਖਡੂਰ ਸਾਹਿਬ ਇਹਦੀਆਂ ਗੱਡੀਆਂ ਲੰਘਦੀਆਂ ਸੀ ਨਾ, ਤੇ ਲੋਕੀ ਤੇ ਰਾਹ ਛੱਡ ਜਾਂਦੇ ਸੀ ਵੀ ਸੂਬਾ ਆ ਗਿਆ।
ਹਾਂ। ਹੂੰ ਅੱਛਾ।
ਹਾਂਜੀ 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 ਹਾਂਜੀ।
ਇੰਨੀ ਜ਼ਿਆਦਾ ਇਹਦੀ ਦਹਿਸ਼ਤ ਬਣੀ ਸੀ।
ਇਹ ਇਹ ਨਹੀਂ ਇਹ ਨਹੀਂ ਦਹਿਸ਼ਤ ਸੀ ਇਹਦੀ।
ਇਹ ਉਦੋਂ ਕਿਹੜੇ ਰੈਂਕ ਤੇ ਸੀਗਾ, ਐਸ ਐਚ ਓ ਸੀਗਾ?
ਇਹ ਇੰਸਪੈਕਟਰ ਸੀ।
ਤੁਸੀਂ ਫਿਰ ਕਿਵੇਂ ਉੱਥੋਂ ਛੁੱਟੇ?
ਮੈਂ ਜੀ ਮੇਰਾ ਵੀ ਕੋਈ ਇਸ ਤਰ੍ਹਾਂ ਢੋ ਮੇਲਾ ਗੁਰੂ ਮਹਾਰਾਜ ਨੇ ਬਣਾਤਾ।
ਹੂੰ ਹੂੰ
ਸਾਡਾ ਰਿਸ਼ਤੇਦਾਰ ਹੀ ਇੱਕ ਪੁਲਿਸ ਦੇ ਵਿੱਚ।
ਅੱਛਾ।
ਫਿਰ ਉਹ ਜਦੋਂ ਬਿਲਕੁਲ ਹੀ ਸਾਡੇ ਪਿੰਡ ਦੇ ਬੰਦੇ ਮੇਰੇ ਮਗਰ ਜਾਂਦੇ ਸੀ ਤੇ ਪਿੰਡ ਦੇ ਬੰਦਿਆਂ ਨੂੰ ਵੀ ਇਹ ਆਂਦਾ, ਉਹ ਉਹ ਵੀ ਡਰਦੇ ਸੀ ਵਿਚਾਰੇ ਵੀ ਇਹ ਸਾਨੂੰ ਵੀ ਨਾ ਕਿਤੇ ਢਾਹ ਲਏ। ਮਗਰ ਗਏ ਬੰਦਿਆਂ ਨੂੰ ਵੀ ਢਾਹ ਲੈਂਦਾ ਸੀ ਉੱਥੇ, ਬੰਦੇ ਦੇ ਮਗਰ ਜਿਹੜੇ ਬੰਦੇ ਜਾਂਦੇ ਸੀ ਉਹਨਾਂ ਨੂੰ ਵੀ ਢਾਹ ਲੈਂਦਾ ਸੀ ਫੜ ਕੇ।
ਅੱਛਾ। ਅੱਛਾ।
ਹਾਂਜੀ ਹਾਂਜੀ।
ਹੂੰ
ਤੇ ਉਹ ਫਿਰ ਰਿਸ਼ਤੇਦਾਰ ਨੇ ਸਾਡੇ ਨੇ ਬਾਹਰ ਦੀ ਬਾਹਰ ਵਿਚਾਰੇ ਨੇ ਗਾਂਹ ਦੀ ਗਾਂਹ ਕਿਤੇ ਜਾ ਕੇ ਗੱਲਬਾਤ ਕਿਸੇ ਅਫਸਰ ਨਾਲ ਕਰਕੇ, ਤੇ ਉਹ ਫਿਰ ਇਹਨਾਂ ਨੇ ਕਿਹਾ ਵੀ ਮੈਂ ਇਹਨੂੰ ਮਾਰ ਜ਼ਿਆਦਾ ਬੈਠਾ ਇਹਦਾ ਤੇ ਉਹਦੀ ਹਾਲਤ ਬਹੁਤ ਖਰਾਬ ਆ।
ਹੂੰ ਹੂੰ
ਤੇ ਸਾਡੇ ਪਰਿਵਾਰ ਨੇ ਕਿਹਾ ਕਿ ਜਿੱਦਾਂ ਦਾ ਵੀ ਹੈਗਾ ਦੇ ਦਿਓ।
ਅੱਛਾ।
ਜਿੱਦਾਂ ਦਾ ਵੀ ਹੈਗਾ ਤੁਸੀਂ ਸਾਨੂੰ ਦੇ ਦਿਓ, ਜੇ ਬਚਣਾ ਹੋਇਆ ਤੇ ਕੋਈ ਨਹੀਂ, ਬਚ ਜਾਊਗਾ। ਫਿਰ ਜਦੋਂ ਮੈਨੂੰ ਲੈ ਕੇ ਆਏ ਆ, ਮੈਨੂੰ ਤੇ ਕੋਈ ਇਹ, ਸਾਲ ਅ, ਤੇ ਮੈਂ ਇਸ ਤਰ੍ਹਾਂ ਮੰਜੇ ਤੇ ਰਿਹਾ, ਮੇਰੇ ਕੋਲ ਆਂਗ ਨਹੀਂ ਸੀ ਪੁੱਟੀ ਜਾਂਦੀ।
ਇੱਕ ਸਾਲ ਤੱਕ?
ਹਾਂਜੀ ਹਾਂਜੀ, ਕੋਈ ਟੱਟੀ ਪਿਸ਼ਾਬ ਵੀ ਅ, ਘਰ ਦੇ ਹੀ ਕਰਾਉਂਦੇ ਰਹੇ ਆ ਫੜ ਕੇ ਹੀ। ਹਾਂਜੀ ਹਾਂਜੀ, ਮੰਜੇ ਤੇ ਹੀ। ਤੇ ਨਿਗਾਹ 'ਚ ਵੀ ਉਦੋਂ ਥੋੜਾ ਫਰਕ ਪੈ ਗਿਆ।
ਅੱਛਾ।
ਹਾਂਜੀ, ਹੁਣ ਵੀ ਮੈਂ ਸਵੇਰੇ ਜਦੋਂ ਸੌਂ ਕੇ ਉੱਠਦਾ ਸਵਖਤੇ ਤੇ ਜਿਹੜੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਆ, ਉਹ ਮੇਰੇ ਉੱਤੇ ਅਸਰ ਹੁੰਦਾ ਜਾਣ ਡਿਆ ਇਸ ਚੀਜ਼ ਦਾ।
ਹੂੰ ਅੱਛਾ।
ਹਾਂਜੀ ਹਾਂਜੀ। ਹਾਂਜੀ।
ਜਿਵੇਂ ਫਿਰ ਸੂਬਾ ਸਿੰਘ ਜੇਲ੍ਹ ਦੇ ਵਿੱਚ ਚਲਾ ਗਿਆ, ਉਸ ਤੋਂ ਬਾਅਦ ਜਦੋਂ ਤੁਹਾਨੂੰ ਹੁਣ ਪਤਾ ਲੱਗਾ ਕਿ ਸੂਬਾ ਸਿੰਘ ਤੇ ਹਮਲਾ ਹੋ ਗਿਆ ਔਰ ਸੂਬਾ ਸਿੰਘ ਦੀ ਮੌਤ ਹੋ ਗਈ ਹੈ, ਉਦੋਂ ਫਿਰ ਕੀ ਆਇਆ ਤੁਹਾਡੇ ਮਨ 'ਚ?
ਹਾਂਜੀ। ਹਾਂਜੀ।
ਖੁਸ਼ੀ ਮਿਲੀ
ਮੈਂ ਨਾ ਬੜੀ ਖੁਸ਼ੀ ਕਿ ਇਹ ਤੇ ਤੀਹ ਸਾਲਾਂ ਦੀਆਂ ਅਰਦਾਸ ਜਿਹੜੀ ਸੀ ਨਾ, ਮਹਾਰਾਜ ਬਾਬਾ ਦੀਪ ਸਿੰਘ ਨੇ ਜਿਹੜੀ ਤੀਹ ਸਾਲ ਦੀ ਅਰਦਾਸ ਇਹ ਇਹ ਕਰਦੇ ਹਨਾ ਅਸੀਂ ਵੀ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਵੀ ਸਵੇਰੇ ਉੱਠਣਾ ਵਾ ਤੇ ਜਦੋਂ ਨਹੀਂ ਤੁਰਿਆ ਜਾਣਾ ਤੇ ਚੇਤੇ ਸੂਬੇ ਦਾ ਚੇਤਾ ਆਉਣਾ ਵੀ ਮੇਰੇ ਨਾਲ ਉਹਨੇ ਆਹ ਕੰਮ ਕੀਤਾ ਸੀ, ਤੇ ਅਰਦਾਸ ਹੀ ਕਰੀਦੀ ਸੀ ਮਹਾਰਾਜ ਗਾੜੀ ਵੀ ਮਹਾਰਾਜ ਇਹਨੂੰ ਇਹਨੂੰ ਦੂਜਾ ਇਹਦਾ ਕਿਤੇ ਇਹੋ ਜਿਹਾ ਇਹਦੇ ਨਾਲ ਹੋਵੇ ਜਿੱਦਾਂ ਇਹਨੇ ਸਾਡੇ ਨਾਲ ਕੀਤਾ। ਤੇ ਹਾਲੀ ਵੀ ਉਹ ਜਿਹੜੀ ਉਹਨੂੰ ਮੌਤ ਆਈ ਆ, ਉਹਨੂੰ ਬਹੁਤ ਮੌਤ ਜਿਹੜੀ ਆ ਸ਼- ਸੁੱਖ ਦੀ ਆ ਗਈ ਆ। ਮੌਤ ਉਹਨੂੰ ਇਹ ਚਾਹੀਦੀ ਸੀ ਕਿ ਇਹਨੂੰ ਕਿਤੇ ਵੱਢਿਆ ਟੁੱਕਿਆ ਹੁੰਦਾ, ਇਹਨੂੰ ਕੀੜੇ ਪੈਂਦੇ, ਸਹਿਜੇ ਸਹਿਜੇ ਨੂੰ ਕੀੜੇ ਖਾਂਦੇ ਤੇ ਇਹਦੀ ਹੌਲੀ ਹੌਲੀ ਤੜਫ ਤੜਫ ਕੇ ਮੌਤ ਹੁੰਦੀ, ਜਿੱਦਾਂ ਇਹਨੇ ਸਾਨੂੰ ਤੜਫਾਇਆ। ਹਾਂਜੀ, ਇਹ ਕੋਈ ਗੱਲ ਹੈਗੀ। ਹਾਂਜੀ।
ਸੂਬਾ ਸਿੰਘ ਨੂੰ ਲੈ ਕੇ ਪੰਜਾਬ ਪੁਲਿਸ ਦੇ ਜਿਹੜੇ ਬਾਕੀ ਮੁਲਾਜ਼ਮ ਸੀਗੇ ਉੱਥੇ ਅੰਦਰ ਹੁੰਦੇ, ਉਹਨਾਂ ਦੇ ਅ, ਲਈ ਕੀ ਰਵੱਈਆ ਹੁੰਦਾ ਸੀਗਾ ਇਹਦੇ ਪ੍ਰਤੀ?
ਉਹਨਾਂ ਦਾ ਜੀ ਤਕਰੀਬਨ ਇੱਕ ਦੋ ਪੁਲਿਸ ਵਾਲੇ ਤੇ ਜਦੋਂ ਮੈਨੂੰ ਉਹਨਾਂ ਨੇ ਵੇਖਿਆ ਸੀ ਨਾ, ਮੈਂ ਝੂਠ ਨਹੀਂ ਮਾਰਨਾ ਕਿ ਮੈਨੂੰ ਵੇਖ ਕੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਸੀ ਜਦੋਂ ਮੈਨੂੰ ਆਣ ਕੇ ਵੇਖਦੇ ਸੀ ਉਹ ਪਏ ਨੂੰ। ਕਹਿੰਦੇ ਸੀ ਕਿ ਸਾਡੇ ਵੱਸ ਵਾਲੀ ਗੱਲ ਨਹੀਂ ਤੇ ਇਹ ਜੇ ਦਾ ਜੇ ਅਸੀਂ ਤੇਰੇ ਨਾਲ ਕਿਤੇ ਮਾੜਾ ਮੋਟਾ ਵੀ ਇਦਾਂ ਪਾਣੀ ਪੂਣੀ ਪਿਆ ਚਾਹੇ ਹਮਦਰਦੀ ਕੀਤੀ, ਇਹਦਾ ਪਤਾ ਨਹੀਂ ਸਾਨੂੰ ਗੋਲੀ ਮਾਰਦੇ।
ਹੂੰ ਅੱਛਾ।
ਹਾਂਜੀ।
ਜਿਵੇਂ ਸੂਬਾ ਸਿੰਘ ਸੀਗਾ, ਐਵੇਂ ਕੁਝ ਹੋਰ ਅਫਸਰਾਂ ਦੇ ਵੀ ਨਾਂ ਸਾਹਮਣੇ ਆਉਂਦੇ ਨੇ।
ਹਾਂਜੀ ਹਾਂਜੀ
ਜਿਵੇਂ ਇੱਕ ਅਜੈਬ ਸਿੰਘ ਸ਼ਾਇਦ ਜਾਂ ਕੇਪੀਐਸ ਗਿੱਲ ਹੋਣੀ।
ਹਾਂਜੀ,
ਇਹ ਸਾਰਿਆਂ ਦਾ ਇੱਕ ਗਰੁੱਪ ਹੁੰਦਾ ਸੀਗਾ ਉਦੋਂ ਇੱਧਰ?
ਹਾਂਜੀ ਹਾਂਜੀ, ਗਰੁੱਪ ਹੀ ਜੀ। ਹਾਂਜੀ।
ਅੱਛਾ, ਸਾਰੇ ਕਰਦੇ ਸੀਗੇ।
ਹਾਂਜੀ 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 ਹਾਂਜੀ। ਸਾਡੀਆਂ ਹੀ ਬਦ ਦਵਾਵਾਂ ਲੱਗੀਆਂ ਸੂਬੇ ਨੂੰ।
ਹੂੰ
ਜਿਹੜੇ ਕਹਿੰਦੇ ਆ ਨਾ ਕਿ ਅੱਸੀ ਪਚਾਸੀ ਸਾਲ ਦਾ ਸੀ ਉਹ, ਉਹਦੇ ਨਾਲ ਇਸ ਤਰ੍ਹਾਂ, ਇਹਦੇ ਨਾਲ ਉਹਦੇ ਨਾਲ ਇਸ ਤਰ੍ਹਾਂ ਨਹੀਂ ਹੋਣੀ। ਤੇ ਹੋਰ ਉਹਨਾਂ ਲੋਕਾਂ ਨੂੰ ਪੁੱਛੇ ਵੀ ਆ ਸਾਡੀ ਸਾਡੀ ਕਹਾਣੀ ਆਣ ਕੇ ਹ- ਵੇਖੋ, ਸਾਡੇ ਨਾਲ ਉਹਨੇ ਕੀ ਕੀਤਾ, ਹੋਰ ਉਹਦੇ ਨਾਲ ਹੋਣਾ ਕੀ ਚਾਹੀਦਾ ਸੀ? ਉਹਦੇ ਨਾਲ ਤਾਂ ਇਹ ਤੋਂ ਵੀ ਭੈੜਾ ਹਾਲ ਹੋਣਾ ਚਾਹੀਦਾ ਹੈ।